ਅੱਜ ਵੀਡੀਓ 'ਚ ਤੁਸੀਂ ਸਿਰਫ ਪੰਜ ਲੱਖ ਦਾ ਘਰ ਦੇਖੋਗੇ ਜੀ, ਤੁਸੀਂ ਸਾਰੇ ਖੁਸ਼ ਹੋ ਜਾਓਗੇ। ਇੰਨਾ ਸਸਤਾ ਮਕਾਨ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਕਾਨ ਦੇ ਨਾਲ ਨਾਲ ਇੱਕ ਆਪਾਂ ਕੋਠੀ ਵੀ ਲੈ ਕੇ ਪਹੁੰਚੇ ਹਾਂ, ਕੋਠੀ ਵੀ ਜਮਾ ਸਸਤੀ ਹੈ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਤੁਹਾਡੀ ਵੀ ਲਾ ਦਾਂਗੇ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਸਸਤੇ ਤੇ ਸੋਹਣੇ ਘਰ ਹਰ ਰੋਜ਼ ਦੇਖਣ ਨੂੰ ਚਾਹੀਦੇ ਨੇ ਤਾਂ ਥੱਲੇ ਆਪਣਾ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਆਪਣੇ ਚੈਨਲ ਨੂੰ Subscribe ਕਰਕੇ ਰੱਖ ਦਿਓ। ਚਾਰ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ, ਪ੍ਰੋਪਰ ਕੋਠੀ ਹੈ, ਬਹੁਤ ਵਧੀਆ ਸੋਹਣਾ ਕੰਮ ਮਾਲਕ ਨੇ ਕਰਵਾ ਰੱਖਿਆ ਜੀ, ਜਿੰਨਾ ਵੀ ਕਰਵਾਇਆ ਹੋਇਆ। ਬਾਕੀ ਤੁਸੀਂ ਅੰਦਰੋਂ ਚੈੱਕ ਕਰਿਓ ਜੀ ਤੇ ਉੱਪਰ ਵੀ ਆਪਾਂ ਚੱਲਾਂਗੇ। ਟੋਟਲ ਜੇ ਆਪਾਂ ਗੱਲ ਕਰੀਏ ਤਾਂ ਤਿੰਨ ਮੰਜ਼ਲੀ ਕੋਠੀ ਬਣੀ ਹੋਈ ਹੈ, ਉੱਪਰ ਦੀ ਮੰਜ਼ਿਲ ਵੀ ਤਿਆਰ ਹੈ ਤੇ ਜਮਾ ਟੀਸੀ ਵਾਲੀ ਵੀ ਜਮਾ ਤਿਆਰ ਹੈ ਜੀ। ਸਾਰੀ ਆਪਾਂ ਗੱਲਬਾਤ ਕਰਦੇ ਹਾਂ, ਮਾਲਕ ਨੇ ਆਪਣੇ ਕੋਲੇ ਸਾਰੀ ਜਾਣਕਾਰੀ ਭੇਜੀ ਹੋਈ ਹੈ, ਸਾਰਾ ਕੁਝ ਤੁਹਾਨੂੰ ਵੀਡੀਓ 'ਚ ਆਪਾਂ ਦੱਸ ਦਾਂਗੇ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਚਾਰ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਸੀਗਾ, ਤੇ ਸਾਰਾ ਕੁਝ ਪੂਰਾ ਵਧੀਆ ਹੈਗਾ ਤੇ ਹਰ ਇੱਕ ਚੀਜ਼ ਵਧੀਆ ਆਪਾਂ ਨੂੰ ਮਿਲੂਗੀ। ਗਲੀ ਜਿਹੜੀ ਹੈਗੀ ਅਸੀਂ ਉਹ ਵੀ ਪੂਰੀ ਵਧੀਆ ਤੇ ਪਾਣੀ ਦੀ ਸਪਲਾਈ ਵੀ ਪੂਰੀ ਵਧੀਆ ਸੀ। ਲਾਈਟਿੰਗ ਦਾ ਸਾਰਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ ਸੀ, ਰੰਗ ਵਧੀਆ ਹੋਇਆ। ਮਾੜਾ ਮੋਟਾ ਕਿਸੇ ਕਿਸੇ ਪਾਸੋਂ ਰੰਗ ਆਪਾਂ ਨੂੰ ਖਰਾਬ ਜ਼ਰੂਰ ਮਿਲੂਗਾ, ਪਰ ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਹੈ ਨਹੀਂਗੀ। ਤੇ ਉੱਪਰ ਆਪਾਂ ਪਹੁੰਚ ਗਏ ਸੀ, ਨੀਚੋਂ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਲਿਆ ਸੀਗਾ, ਗਰਾਊਂਡ ਫਲੋਰ ਤੁਸੀਂ ਦੇਖ ਹੀ ਲਿਆ ਸੀਗਾ। ਹੁਣ ਤੁਸੀਂ ਫਸਟ ਫਲੋਰ ਚੈੱਕ ਕਰੋ ਜੀ, ਤੁਸੀਂ ਇੱਕ ਵਾਰੀ ਦੇਖੋ ਜੀ, ਰੰਗ ਦਾ ਕੰਮ ਬਹੁਤ ਵਧੀਆ ਆਪਾਂ ਨੂੰ ਮਿਲੂਗਾ, ਕਿਸੇ ਪਾਸੋਂ ਨਾ ਤਾਂ ਕੋਈ ਰੰਗ ਆਪਾਂ ਨੂੰ ਖਰਾਬ ਮਿਲਣਾ ਸੀ। ਬਾਕੀ ਕਮਰੇ ਪੂਰੇ ਵਧੀਆ ਨੇ, ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਥੱਲੇ ਜੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਫਰਸ਼ ਮਿਲੂਗਾ ਜੀ, ਵਧੀਆ ਕਮਰੇ ਨੇ, ਵਧੀਆ ਰਸੋਈ ਹੈ ਜੀ ਤੇ ਓਪਨ ਏਰੀਆ ਵੀ ਥੋੜਾ ਜਿਹਾ ਆਪਾਂ ਨੂੰ ਮਿਲ ਜੂਗਾ ਤੇ ਬਾਹਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਸੀ। ਤੇ ਵੀਡੀਓ ਤੁਸੀਂ ਇੱਕ ਵਾਰੀ ਪ੍ਰੋਪਰ ਚੈੱਕ ਕਰ ਲਿਓ, ਤੁਹਾਨੂੰ ਸਾਰੀ ਕੋਠੀ ਇਹ ਪਸੰਦ ਆਊਗੀ ਜੀ। ਕੋਠੀ ਦਾ ਰੇਟ ਵੀ ਤੁਹਾਨੂੰ ਪਸੰਦ ਆਊਗਾ। ਬਾਕੀ ਆਪਾਂ ਵਾਰੀ ਸਿਰ ਸਾਰਾ ਕੁਝ ਵੀਡੀਓ ਦੇ ਅੰਦਰ ਤੁਹਾਨੂੰ ਦਿਖਾਈ ਰਹੇ ਹਾਂ ਜੀ। ਕਮਰੇ ਵਧੀਆ ਬਣੇ ਹੋਏ ਨੇ, ਬਾਹਰਲਾ ਏਰੀਆ ਵੀ ਆਪਾਂ ਨੂੰ ਪੂਰਾ ਵਧੀਆ ਮਿਲੂਗਾ। ਜਿਹੜੀ ਇਹ ਵੀਡੀਓ ਬਣੀ ਹੋਈ ਹੈ ਸੀ ਹਨੇਰੇ ਦੇ ਵਿੱਚ ਬਣਾਈ ਹੋਈ ਹੈ, ਪਰ ਪ੍ਰੋਪਰ ਸਾਰਾ ਕੁਝ ਦਿਖ ਹੀ ਰਿਹਾ ਸੀ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਸੀ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਆਪਾਂ ਕੋਠੀ ਦੀ ਗੱਲ ਕਰੀਏ ਜੀ ਤਾਂ ਰੇਟ ਦੀ ਗੱਲ ਕਰੀਏ, ਅਠਾਈ ਲੱਖ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ ਕੋਠੀ ਦੀ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਵੀ ਕਰ ਲਾਂਗੇ ਸੀ, ਕੋਈ ਫਿਕਸ ਰੇਟ ਨਹੀਂ ਮਾਲਕ ਨੇ ਕਿਹਾ ਸੀ, ਕੋਈ ਐਦਾਂ ਨਹੀਂ ਕਿਹਾ ਵੀ ਅਠਾਈ ਲੱਖ ਦੇ ਵਿੱਚੋਂ ਘਾਟਾ ਵਾਧਾ ਹੋਣਾ ਨਹੀਂਗਾ, ਮੌਕੇ ਤੇ ਜ਼ਰੂਰ ਹੋਊਗਾ ਜੀ। ਬਾਕੀ ਤੁਹਾਨੂੰ ਉੱਪਰ ਆਪਾਂ ਲੈ ਕੇ ਪਹੁੰਚ ਗਏ, ਜਮਾ ਲਾਸਟ ਆ ਗਏ ਜੀ ਆਪਾਂ। ਇੱਥੋਂ ਦਾ ਕੰਮ ਵੀ ਤੁਸੀਂ ਚੈੱਕ ਕਰੋ ਜੀ, ਸਾਰਾ ਤਾਂ ਲਾਈਟਿੰਗ ਦਾ ਕੰਮ ਹੋਇਆ ਸੀ, ਸਾਰਾ ਰੰਗ ਦਾ ਕੰਮ, ਬਾਥਰੂਮ ਵਗੈਰਾ ਵਧੀਆ ਬਣੇ ਹੋਏ ਨੇ, ਵਧੀਆ ਪਾਣੀ ਆ ਸੀ ਤੇ ਵਧੀਆ ਪਾਣੀ ਵਾਲੀ ਟੈਂਕੀ ਆ। ਹਰ ਇੱਕ ਕੰਮ ਆਪ ਨੂੰ ਪ੍ਰੋਪਰ ਵਧੀਆ ਮਿਲੂਗਾ, ਕੋਈ ਇੱਦਾਂ ਨਹੀਂ ਹੈਗਾ ਵੀ ਜੇ ਆਪਾਂ ਕੋਠੀ ਖਰੀਦੀਏ ਤਾਂ ਉਹ ਤੋਂ ਬਾਅਦ ਆਪਾਂ ਨੂੰ ਕੋਈ ਕੰਮ ਕਰਵਾਉਣਾ ਪਵੇ ਜੀ।
ਆਪਾਂ ਜਦੋਂ ਇਹ ਕੋਠੀ ਖਰੀਦ ਲਈ, ਉਹ ਤੋਂ ਬਾਅਦ ਉੱਪਰ ਦਾ ਫਲੋਰ ਜਿੰਨਾ ਵੀ ਹੈਗਾ ਸੀ, ਫਸਟ ਫਲੋਰ ਹੈ ਜਾਂ ਸੈਕਿੰਡ ਫਲੋਰ ਹੈ, ਉਹ ਆਪਾਂ ਰੈਂਟ ਤੇ ਦੇਣਾ ਹੋਵੇ ਤਾਂ ਰੈਂਟ ਤੇ ਵੀ ਆਪਾਂ ਦੇ ਸਕਦੇ ਹਾਂ ਜੀ। ਵਧੀਆ ਕਿਰਾਇਆ ਆਪਣਾ ਆਈ ਜਾਊਗਾ ਜੀ। ਉਹ ਆਪਣੀ ਇੱਛਾ ਸੀ ਆਪਾਂ ਕਿਰਾਏ ਤੇ ਦੇਣਾ ਜਾਂ ਨਹੀਂ ਦੇਣਾ, ਜਾਂ ਆਪਦੀ ਪਰਸਨਲ ਕੋਠੀ ਰੱਖਣੀ ਹੈ ਜਾਂ ਸਾਰੀ ਕੋਠੀ ਰੈਂਟ ਤੇ ਦੇਣੀ ਹੈ, ਉਹ ਤਾਂ ਬਾਅਦ ਦੀ ਗੱਲ ਹੈ ਜੀ। ਉਹ ਤਾਂ ਖਰੀਦਣ ਤੋਂ ਬਾਅਦ ਤੁਹਾਡੀ ਇੱਛਾ ਹੋਊਗੀ ਕਿਵੇਂ ਕਰਨਾ ਸੀ। ਬਾਕੀ ਤੁਹਾਨੂੰ ਕੋਠੀ ਜੇ ਪਸੰਦ ਆਈ ਹੈ ਤਾਂ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਜੀ। ਪ੍ਰੋਪਰ ਲੋਕੇਸ਼ਨ ਦੀ ਗੱਲ ਕਰੀਏ, ਖੰਡ ਵਾਲਾ ਇਹਨਾਂ ਦਾ ਏਰੀਆ ਸੀ, ਛੇ ਰਾਟਾ ਅੰਮ੍ਰਿਤਸਰ, ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਕੋਈ ਗੱਲਬਾਤ ਕਰਨੀ ਹੈ ਜੀ ਮਾਲਕ ਨਾਲ, ਸਿੱਧੀ ਡਾਇਰੈਕਟ ਗੱਲ ਕਰ ਸਕਦੇ ਹੋ। ਮਾਲਕ ਦਾ ਵੱਟਸਅੱਪ ਨੰਬਰ ਤੇ ਤੁਹਾਨੂੰ ਮੋਬਾਈਲ ਨੰਬਰ, ਜਿਹੜਾ ਮੋਬਾਈਲ ਨੰਬਰ ਹੈ ਜੀ ਇਕਿਆਸੀ ਨੌ ਸੌ ਸੱਠ ਛੱਬੀ ਜ਼ੀਰੋ ਬਾਹਠ, ਤੇ ਵੱਟਸਅੱਪ ਤੇ ਗੱਲ ਕਰਨੀ ਹੈ ਜੀ ਅਠੱਤਰ ਤਿੰਨ ਸੌ ਉਨਾਸੀ ਸਤਾਹਠ ਜ਼ੀਰੋ ਇਕਵੰਜਾ, ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਆਪ ਗੱਲ ਕਰ ਸਕਦੇ ਹੋ ਜੀ। ਗੱਲਬਾਤ ਕਰਕੇ ਰੇਟ ਮੁਕਾ ਕੇ ਤੇ ਖਰੀਦ ਸਕਦੇ ਹੋ ਜੀ। ਬਾਕੀ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਉਮੀਦ ਕਰਦਾ ਜੀ ਮੈਂ। ਜਿਹੜਾ ਪੰਜ ਲੱਖ ਦਾ ਘਰ ਹੈ ਜੀ, ਉਹਦੀ ਵੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਦੇਖੋ ਜੀ, ਹੁਣ ਜਿਹੜਾ ਉੱਤੇ ਆਪਾਂ ਵੱਟਸਅੱਪ ਨੰਬਰ ਆਪਣਾ ਦਿੱਤਾ ਹੋਇਆ ਸੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਹ ਜਿਹੜਾ ਨੰਬਰ ਆ ਆਪਾਂ ਐਡ ਕਰਵਾਉਣ ਵਾਸਤੇ ਦਿੱਤਾ ਹੋਇਆ ਸੀ। ਜਿਵੇਂ ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜਿਵੇਂ ਵੀ ਹੈ ਜੀ, ਆਪਣੇ ਕੋਲੇ ਭੇਜੋ, ਆਪਾਂ ਫ੍ਰੀ ਦੇ ਵਿੱਚ ਐਡ ਲਾ ਦਾਂਗੇ ਜੀ। ਪਰ ਜਿਹੜਾ ਉੱਤੇ ਆਪਣਾ ਨੰਬਰ ਦਿੱਤਾ ਹੋਇਆ ਵੱਟਸਅੱਪ ਨੰਬਰ, ਇਹ ਤੇ ਵੀ ਬਹੁਤ ਸਾਰੇ ਮੈਸੇਜ ਆਉਂਦੇ ਆ। ਇਹ ਤੋਂ ਇਲਾਵਾ ਚੈਨਲ ਤੇ ਵੀਡੀਓ ਦੇ ਥੱਲੇ ਜਿੰਨੇ ਕਮੈਂਟ ਆਉਂਦੇ ਆ ਜੀ, ਘੱਟ ਰੇਟ ਦੇ ਘਰ ਜਾਂ ਮਕਾਨਾਂ ਵਾਸਤੇ ਆਉਂਦੇ ਰਹਿੰਦੇ ਆ ਜੀ। ਤੁਸੀਂ ਕਹਿੰਦੇ ਰਹਿੰਦੇ ਹੋ ਵੀ ਸਸਤਾ ਜਿਹਾ ਘਰ ਸਾਨੂੰ ਦਿਖਾਓ ਜੀ, ਤੇ ਅੱਜ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ ਹਾਂ ਸਿਰਫ ਪੰਜ ਲੱਖ ਦਾ ਲੈ ਕੇ ਪਹੁੰਚੇ ਹਾਂ ਜੀ। ਪੰਜ ਲੱਖ ਰੁਪਇਆ ਇੱਕ ਡਿਮਾਂਡ ਕੀਤੀ ਆ ਮਾਲਕ ਨੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਘੱਟ ਵੱਧ ਵੀ ਕਰ ਲਾਂਗੇ। ਸੱਤ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ। ਸੱਤ ਮਰਲੇ ਜਿਹੜੀ ਥਾਂ ਹੁੰਦੀ ਹੈ ਜੀ ਵਧੀਆ ਹੀ ਹੁੰਦੀ ਹੈ, ਘੱਟ ਤਾਂ ਹੁੰਦੀ ਨਹੀਂ, ਵਾਫਰ ਹੁੰਦੀ ਹੈ ਜੀ। ਦੋ ਕਮਰੇ ਬਣੇ ਹੋਏ ਨੇ ਤੇ ਪੰਜ ਲੱਖ ਰੁਪਇਆ ਸਿਰਫ ਡਿਮਾਂਡ ਹੈ। ਸੱਤ ਮਰਲੇ ਥਾਂ ਹੈ ਜੀ। ਗਲੀ ਜਿਹੜੀ ਲੱਗਦੀ ਆ ਪੂਰੀ ਵਧੀਆ ਲੱਗਦੀ ਆ। ਜੇ ਆਪਾਂ ਪਾਣੀ ਵਾਸਤੇ ਗੱਲ ਕਰੀਏ ਤਾਂ ਸਰਕਾਰੀ ਟੂਟੀ ਆਪਾਂ ਨੂੰ ਮਿਲ ਜੂਗੀ, ਤੇ ਜਿਹੜੀ ਜਗ੍ਹਾ ਹੈਗੀ ਅਸੀਂ ਉਹ ਆਪਾਂ ਨੂੰ ਮਿਲੂਗੀ ਲਾਲ ਘੀਰ ਵਾਲੀ। ਬਾਕੀ ਤੁਸੀਂ ਮਾਲਕ ਨਾਲ ਗੱਲ ਆਪ ਕਰ ਲਿਓ। ਤੇ ਪਾਣੀ ਵਾਸਤੇ ਤੁਹਾਨੂੰ ਮੈਂ ਦੱਸ ਹੀ ਦਿੱਤਾ, ਗਲੀ ਬਾਰੇ ਵੀ ਦੱਸਤਾ ਸੀ, ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜੇ ਆਪਾਂ ਪਿੰਡ ਦੀ ਗੱਲ ਕਰੀਏ ਜੀ ਤਾਂ ਗਦਰਾਮ ਖੁਰਦ ਇਹਨਾਂ ਦਾ ਪਿੰਡ ਹੈ, ਨੇੜੇ ਚਮਕੌਰ ਸਾਹਿਬ, ਜ਼ਿਲ੍ਹਾ ਲੱਗਦਾ ਸੀ ਰੂਪਨਗਰ। ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਜੀ, ਨੜਿਨਵੇਂ ਇੱਕ ਸੌ ਸੰਤਾਲੀ ਤੇ ਬਾਨਵੇਂ ਤਿੰਨ ਸੌ ਸੋਲਾਂ, ਨੜਿਨਵੇਂ ਇੱਕ ਸੌ ਸੰਤਾਲੀ ਬਾਨਵੇਂ ਤਿੰਨ ਸੌ ਸੋਲਾਂ ਇਹ ਮਾਲਕ ਦਾ ਨੰਬਰ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ, ਕੋਈ ਘਰ ਬਾਰੇ ਗੱਲ ਕਰਨੀ ਹੈ ਜੀ, ਕੁਝ ਹੋਰ ਪੁੱਛਣਾ ਹੈਗਾ, ਸਿੱਧੀ ਮਾਲਕ ਨਾਲ ਆਪ ਗੱਲ ਕਰ ਲਿਓ ਜੀ। ਕਿਸੇ ਨੂੰ ਵਿੱਚ ਵਿਚਾਲੇ ਪਾਉਣ ਦੀ ਲੋੜ ਹੈ ਨਹੀਂਗੀ, ਡਾਇਰੈਕਟ ਤੁਹਾਡੀ ਮਾਲਕ ਨਾਲ ਗੱਲ ਹੋ ਜੂਗੀ। ਜਿਹੜਾ ਨੰਬਰ ਤੁਹਾਨੂੰ ਦਿੱਤਾ ਸੀ ਉਸ ਨੰਬਰ ਤੇ ਗੱਲ ਕਰ ਲਿਓ। ਉਹ ਤੋਂ ਬਾਅਦ ਜੇ ਤੁਸੀਂ ਰੇਟ ਦੀ ਗੱਲ ਕਰਨੀ ਹੈ, ਰੇਟ ਦੀ ਗੱਲ ਕਰ ਲਿਓ, ਜ਼ਿਆਦਾ ਚੰਗਾ ਹੋਊਗਾ। ਰੇਟ ਦੀ ਗੱਲ ਨਾ ਕਰਿਓ, ਪਹਿਲਾਂ ਘਰ ਨੂੰ, ਜਗ੍ਹਾ ਨੂੰ, ਆਸੇ-ਪਾਸੇ ਦਾ ਮਾਹੌਲ ਸਾਰਾ ਚੈੱਕ ਕਰਿਓ ਜਾ ਕੇ ਸਾਰਾ ਕੁਝ। ਜਦੋਂ ਤੁਹਾਨੂੰ ਪਸੰਦ ਆ ਗਿਆ, ਉਹ ਤੋਂ ਬਾਅਦ ਰੇਟ ਦੀ ਗੱਲ ਕਰ ਲਿਓ ਜੀ। ਰੇਟ ਮੌਕੇ ਤੇ ਬਹਿ ਕੇ ਮੁਕਾ ਕੇ ਜੀ ਆਪਦੀ ਫਾਈਨਲ ਡੀਲ ਕਰ ਲਿਓ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਇਹ ਘਰ ਵੀ ਚੰਗਾ ਲੱਗਿਆ ਹੋਊਗਾ ਤੇ ਤੁਹਾਨੂੰ ਜਿਹੜੀ ਪਿੱਛੇ ਆਪਾਂ ਕੋਠੀ ਦਿਖਾਈ ਸੀਗੀ ਉਹ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਦੋਵੇਂ ਚੀਜ਼ਾਂ ਤੁਸੀਂ ਦੇਖ ਲਈਆਂ ਸੀ। ਦੋਵੇਂ ਚੀਜ਼ਾਂ ਚੋਂ ਕੋਈ ਵੀ ਚੀਜ਼ ਤੁਹਾਨੂੰ ਪਸੰਦ ਆਈ ਹੈ, ਚਾਹੇ ਕੋਠੀ ਜਾਂ ਫਿਰ ਇਹ ਘਰ ਜੀ, ਤੁਸੀਂ ਖਰੀਦ ਸਕਦੇ ਹੋ ਆਪਦੀ ਮਰਜ਼ੀ ਨਾਲ। ਜਾਂ ਘਰ ਖਰੀਦ ਲਿਓ ਜਾਂ ਪਿੱਛੇ ਕੋਠੀ ਪਸੰਦ ਆਈ ਹੈ ਉਹ ਵੀ ਖਰੀਦ ਸਕਦੇ ਹੋ। ਬਾਕੀ ਤੁਸੀਂ ਆਪਦਾ ਬਜਟ ਦੇਖੋ ਜੀ, ਜਿੰਨਾ ਕਿ ਤੁਹਾਡਾ ਬਜਟ ਹੈ ਉਸ ਹਿਸਾਬ ਨਾਲ ਤੁਸੀਂ ਡੀਲ ਕਰੋ। ਕੋਠੀ ਦੀ ਕਰਨੀ ਹੈ ਕੋਠੀ ਦੀ ਕਰ ਲਓ, ਘਰ ਦੀ ਡੀਲ ਕਰਨੀ ਹੈ ਘਰ ਦੀ ਕਰ ਲਓ ਜੀ, ਉਹ ਤੁਹਾਡੀ ਮਰਜ਼ੀ ਹੈ ਜੀ। ਤੇ ਵਧੀਆ ਆਪਾਂ ਦੋ ਚੀਜ਼ਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਸੀਗੇ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ। ਆਪਣਾ WhatsApp number ਤੁਹਾਨੂੰ ਪਤਾ ਹੀ ਹੈ ਜੀ, ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫ੍ਰੀ ਚ ਆਪਾਂ ਐਡ ਲਾਉਂਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਜਿੰਨਾ ਆਪਾਂ ਕੰਮ ਕਰਦੇ ਹਾਂ ਸਾਰਾ ਫ੍ਰੀ ਚ ਹੀ ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਕਰ ਦਿਓ ਤੇ ਹਰ ਰੋਜ਼ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ, ਭੇਜੋ, ਜਮਾ ਫ੍ਰੀ ਚ ਐਡ ਤੁਹਾਡੀ ਕੀਤੀ ਜਾਊਗੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।